ਗਾਇਸ, ਆਪਾਂ ਆਏ ਆ ਜੀ, ਕਿਹੜਾ ਮੇਲਾ ਵਾ? ਮੈਗਾ ਇੰਟਰਨੈਸ਼ਨਲ ਟਰੇਡ ਫੇਅਰ ਆ, ਰਣਜੀਤ ਐਵਨਿਊ ਲੱਗਦਾ ਵਾ। ਡੈਡੀ, ਪੈਸੇ ਦੇ, ਵੀਹ ਰੁਪਏ ਐਂਟਰੀ। ਤਿੰਨਾਂ ਦੀ ਕੋਲ ਵੀ ਜਾਣਾ ਵੀਹ ਚ ਤਿੰਨਾਂ ਦੀ ਹੋਣੀ ਆ।
ਹੈਲੋ ਗਾਇਸ, ਦੇਖ ਸਕਦੇ ਕਿੰਨਾ ਵਧੀਆ ਵਿਊ।
ਦੋ ਦੋ ਹੋਰ ਦੇ ਦੋ। ਆਹੋ,
ਮੇਲੇ ਵਿੱਚ ਘੁੰਮਣ ਆਏ ਅਸੀਂ।
ਬਹੁਤ ਵਧੀਆ ਮੇਲਾ ਹੁੰਦਾ, ਤੁਹਾਨੂੰ ਸਾਰੀ ਹਰ ਚੀਜ਼ ਕੱਲੀ ਕੱਲੀ ਘੁਮਾਵਾਂਗੇ।
ਬਹੁਤ ਵਧੀਆ ਮੇਲਾ ਹੁੰਦਾ। ਹਰ ਇੱਕ ਚੀਜ਼ ਤੁਹਾਨੂੰ ਵਿਖਾਵਾਂਗੇ ਇੱਥੇ ਕਿਹੜੀ ਕਿਹੜੀ ਚੀਜ਼ ਹੈ।
ਹੁਣ ਅੰਦਰ ਜਾ ਕੇ ਦੱਸਦੇ ਤੁਹਾਨੂੰ ਨਾ। ਗਾਇਸ, ਸ਼ੇਰ ਵੇਖ ਸਕਦੇ ਜੋ ਮੈਂ ਬੋਲੀ ਜਾਣਾ। ਗਾਇਸ, ਸ਼ੇਰ ਬਹੁਤ ਸੋਹਣੇ ਆ, ਇਸੇ ਕਰਕੇ ਮੈਂ ਡਰੈਸ ਪਾ ਕੇ ਆਈ ਸੀ ਕਿ ਮੈਂ ਮੇਲਾ ਘੁੰਮਣ ਜਾਣਾ। ਹੁਣ ਆਪਾਂ ਅੰਦਰ ਲੱਗੇ ਐਂਟਰੀ ਕਰਨੇ, ਫਰਨੀਚਰ ਦੀ ਆ।
ਇੰਨਾ ਸੋਹਣਾ ਇਹ ਖਰੀਦਣ ਵਾਸਤੇ ਅੱਛਾ, ਲੈਣ ਵਾਲੇ ਆ।
ਇਹ ਸਾਰੀ ਕੱਲੀ ਕੱਲੀ ਚੀਜ਼ ਵਿਖਾਉਣ।
ਰਾਤ ਮੰਗਾਈਆਂ ਮੈਂ।
ਓਏ
ਅੱਛਾ, ਸੋਫੇ ਕਵਰ ਵੀ ਹੈਗੇ ਈ। ਸੋਲਾਂ ਸੌ ਪੰਜਾਹ।
ਗਾਇਸ, ਅਸੀਂ ਮੇਲੇ ਤੇ ਆਏ ਘੁੰਮਣ ਤੇ ਮੇਲਾ ਬਹੁਤ ਸੋਹਣਾ ਵਾ, ਵੇਖ ਸਕਦੇ ਜੀ ਸਾਨੂੰ। ਗਾਇਸ, ਆਪਾਂ ਘੁੰਮਣ ਦੇ ਪਏ ਆ ਤੇ ਗਾਇਸ, ਸਾਰਾ ਕੁਝ ਬਹੁਤ ਸੋਹਣਾ ਹੈ ਜੀ। ਗਾਇਸ, ਬਹੁਤ ਸੋਹਣਾ ਤੇ ਬੜਾ ਹੀ ਸੋਹਣਾ ਮੇਲਾ ਹੈ ਜੀ। ਗਾਇਸ, ਆ ਫੋਟੋਆਂ, ਗਾਇਸ, ਸਾਰਾ ਕੁਝ, ਬੈੱਡ ਸ਼ੀਟ ਆ ਜੀ। ਬੜਾ ਹੀ ਸੋਹਣਾ ਮੇਲਾ ਹੈ ਤੇ ਆਹ ਕੂਲਰ ਆ ਜੀ ਛੋਟੇ ਛੋਟੇ ਤੇ ਬੜੇ ਗਾਇਸ, ਆ ਭਾਂਡੇ ਆ ਜੀ, ਬੜੇ ਸੋਹਣੇ ਭਾਂਡੇ ਤੇ ਵਾਓ ਗਾਇਸ, ਬਹੁਤ ਸੋਹਣੇ ਹੀ ਜੀ। ਸਾਰੀਆਂ ਮਾਤਾ ਦੀਆਂ ਮੂਰਤੀਆਂ ਜੀ। ਬੜਾ ਹੀ ਸੋਹਣਾ ਮੇਲਾ ਤੇ ਬਹੁਤ ਸੋਹਣਾ ਮੇਲਾ ਜੀ। ਤੇ ਇਹ ਹਾਂ ਦੀਦੀ,
ये सारे एंटी टार्निश में स्टेनलेस स्टील, ये थ्री हंड्रेड, वन फिफ्टी में कोई सा भी दो।
ਇੱਕ ਡੇਢ ਸੌ ਦਾ ਜਿਹੜਾ ਮਰਜ਼ੀ ਲਓ ਕਹਿੰਦੇ। ਇਹ ਵੀ ਫਰ ਵਾਲੇ ਦੀ। ਮੰਮੀ, ਮੈਨੂੰ ਫਰ ਵਾਲਾ ਲਿਆ ਦੇ, ਮੈਂ ਆ ਲੈਣਾ ਫਰ ਵਾਲਾ। ਹਾਂ, ਤੂੰ ਲਾ ਜਿਹੜਾ ਲੈਣਾ।
This price three hundred. Okay. ਇਹ 'ਚ ਕਲਰ ਵਾਈਟ ਲਵਾਂ, ਕਿਹੜਾ ਲਵਾਂ? ਹਾਂ ਜੀ, ਇਹ ਦੇ ਦਿਓ। ਡੈਮੋ ਵਿਖਾਉਂਦੇ ਆ ਜੀ ਸਾਨੂੰ ਇਹ ਚੀਜ਼ ਦਾ ਡੈਮੋ ਵੀ ਇਹ ਪ੍ਰੈਸ ਕਿੱਦਾਂ ਯੂਜ਼ ਕਰ ਸਕਦੇ ਆਪਾਂ।
देखिए, इस टाइप से देखो, कोई डैमेज नहीं। जैसे कॉटन कपड़े, लाइक कॉटन कपड़े हो गए, शिफॉन, मतलब भी कर
ਤੇ ਇਹ ਤੇ ਵਿਖਾਉਂਦੇ ਆ ਜੀ ਤੁਹਾਨੂੰ ਨਾਲ ਨਾਲ ਸਰ। ਗਾਇਸ, ਬਹੁਤ ਸੋਹਣਾ ਹੀ ਆ ਜੀ ਆ ਮੇਲੇ ਦਾ ਤੇ ਵੇਖ ਸਕਦੇ ਜੋ। ਤੇ ਇਹ ਮੰਮਾ ਵੇਖਣ ਦੇ ਜੀ ਸੂਟ, ਬੈੱਡ ਸ਼ੀਟ। ਗਾਇਸ, ਆਪਾਂ ਹੁਣ ਲੱਗੇ, ਮੰਮੀ ਵੇਖਣ ਦੇ ਵੀ ਪਰਸ। ਪਰਸ ਬਹੁਤ ਸੋਹਣੇ ਆ ਜੀ। ਤੇ ਮੇਲਾ
हाँ मैम, देख लीजिए।
ਗਾਇਸ, ਪਰਸ ਲੈਣ ਦੀ ਮੰਮੀ ਪਸੰਦ ਕਰਨ ਦੀ ਵਾ, ਜੇ ਆ ਗਿਆ ਪਸੰਦ ਤੇ ਠੀਕ ਆ। ਵੈਸੇ ਮੰਮੀ ਆ ਵੀ ਸੋਹਣਾ ਤੇ ਆ ਵੀ ਸੋਹਣਾ, ਲੱਲਾ ਇੱਕ ਕੋਈ ਨਹੀਂ ਹੁੰਦਾ। ਸਾਢੇ ਸੱਤ ਸੌ ਦਾ ਇੱਕ ਪਰਸ ਪਸੰਦ ਕੀਤਾ, this one. ਇਹ ਹੁਣ ਆਪਾਂ ਲੈ ਲਿਆ ਇੱਕ ਪਰਸ, ਮੰਮਾ ਨੇ ਲਿਆ ਵਾ। ਤੇ ਬਾਕੀ ਇੱਥੇ ਵੀ ਸਾਰੇ ਪਰਸ ਹੀ ਆ ਵਗੈਰਾ। ਹੁਣ ਤੁਹਾਨੂੰ ਮਿਲਦੇ ਆ ਜੀ।
यहाँ ये बता देते हैं।
अगर चमड़ा अशुद्ध प्रमाणित होने पर पचास हजार रुपए का उपहार, ये गिफ्ट मिलेगा, मतलब इनकी तरफ से, अगर नहीं लेदर का हुआ, ये बोल रहे हैं।
हाँ, एक उपहार दिया जाए। हाँ, अगर नहीं होने
ਠੀਕ ਹੈ, ਲੈ ਲੈ, ਠੀਕ ਹੈ। ਗਾਇਸ, ਆਪਾਂ ਵੈਸੇ ਮੰਮੀ ਚੋਇਸ ਕਰਨ ਦੀ। ਇਹ ਕਿੰਨੇ ਦੇ? ਸੇਮ ਮੰਮਾ ਪਸੰਦ ਕਰਨ ਦੇ ਆ ਜੀ, ਬਟ ਆਪਾਂ ਇਹ ਪਰਸ ਪਸੰਦ ਕੀਤਾ।
ਕਿੰਨੇ ਦਾ ਇਹ?
ट्वेल्व फिफ्टी का मैडम, फिर सीधा करो।
ਸਿੱਧਾ ਕਰ ਮੰਮੀ। ਗਾਇਸ, ਮੰਮੀ ਪਰਸ ਖਰੀਦਣ ਦੀ ਤੇ ਮੰਮੀ ਨੇ ਆਹ ਪਰਸ ਖਰੀਦ ਖਰੀਦਿਆ ਕਿ ਨਹੀਂ?
ਨਹੀਂ ਲੈਣਾ ਹੈ।
ਲੈਣਾ ਹੈ। ਗਾਇਸ, ਤੁਸੀਂ ਆਓ ਮੇਲੇ ਤੇ ਘੁੰਮਿਓ, ਬਹੁਤ ਸੋਹਣਾ ਮੇਲਾ ਹੈ ਜੀ। ਆ YouTube ਬਣਾਉਂਦੇ ਨਾ। ਗਾਇਸ, ਵੇਖ ਸਕਦੇ ਤਾਜ ਲੈਦਰ ਐम्ਪੋਰੀਅਮ। ਇਹ ਕਿੱਥੇ ਵੈਸੇ?
ये ये कोलकाता का है।
कोलकाता में। ये कोलकाता से आया है अंकल।
हाँ, ये ताज लेदर है हमारे सब।
आप बताओ अंकल, आपको अपना सारा इनको।
ये हमारा लेदर का वॉलेट है, थ्री फिफ्टी से स्टार्ट होता है लेदर वॉलेट, लेदर बेल्ट, बहुत सारी वैरायटी का लेदर बेल्ट, वॉलेट सब कुछ मिल जाएगा।
हम्म ओके, और वो भी लेदर के बैग है ना?
ऑल आइटम सब सारा ही लेदर है मैडम।
वो प्राइस क्या उसका?
ये प्राइस पड़ेगा टू थाउजेंड एट हंड्रेड का।
ओके, चलो गाइस, that guys, चटाई वाले गद्दे।
आप भी देखो, छू करके देखो, ये देखो एक तरफ ये वैसे तो बाईस सौ का था, अठारह सौ का कर दिया, साढ़े तीन बाई छः का साइज।
ਕਿਆ ਪ੍ਰਾਈਸ?
ਗਾਇਸ, ਸਾ ਕੱਪ ਕੌਲੀਆਂ ਪਲੇਟ ਆ ਕੱਟਣ ਦੀ ਵਾ।
कलर डिजाइन एक
ਵਾਓ, ਕਿੰਨਾ ਸੋਹਣਾ। ਗਾਇਸ, ਵੇਖ ਸਕਦੇ ਜੋ, ਬਹੁਤ ਸੋਹਣਾ ਵਾ।
छः सौ।
ਡੇਢ ਸੌ, ਛੇ ਸੌ। ਗਾਇਸ, ਆ ਵੇਖ ਸਕਦੇ ਜੋ, ਬਹੁਤ ਸੋਹਣਾ ਹੈ ਜੀ। ਸਾਢੇ ਸੱਤ ਸੌ। ਗਾਇਸ, ਆ ਰਿੰਗ ਆ ਜੀ, ਬੜੀਆਂ ਹੀ ਸੋਹਣੀਆਂ ਰਿੰਗਸ ਆ।
ਮਾਂ ਚੂੜੀ ਜਿਹੜੀ ਮੈंने ਖੜੀ ਹੋਈ।
ਹੂੰ ਕੀ ਪ੍ਰਾਈਸ ਹੈ? ਉਹੀ ਉਹਨੇ ਦੀ ਜਿੰਨੀ ਦੀ ਮਾਨ ਨਹੀਂ ਖੜੀ, ਢਾਈ ਸੌ ਦੀ।
ਕਿੰਨੇ ਦੀ? ਢਾਈ ਸੌ ਦੀ।
ਗਾਇਸ, ਇੱਥੋਂ ਪਹਿਲਾਂ ਵੀ ਵੀਰੇ ਨੇ ਖੜੀ ਸੀ। ਟੌਪਸ ਬਹੁਤ ਸੋਹਣੇ ਆ ਜੀ। ਤੇ ਗਾਇਸ, ਮੰਮੀ ਪਸੰਦ ਕਰਦੀ ਪਈ ਜੀ। ਤੇ ਗਾਇਸ, ਵੇਖ ਸਕਦੇ ਸਾਰਾ ਮੇਲਾ ਜੀ, ਬੜਾ ਹੀ ਸੋਹਣਾ ਮੇਲਾ ਹੈ। ਇਹ ਚੇਅਰ ਹੈ ਜੀ, ਬਹੁਤ ਸੋਹਣੀ।